ਦੀ ਪੁਰਾਣੀ ਰਿਕਾਰਡ ਹੈ।
ਇਹ ਇਹ ਬੁੜੇ ਆ।
ਇਹ ਬੁੜੇ ਆ ਇਹ। ਮੈਂ ਮੂੰਹ ਤੇ ਕਹਿਣਾ।
ਜਾਂ ਚਾਰ ਚੱਟੇ ਆ ਗਏ, ਇਹ ਪੈਨਸ਼ਨਾਂ ਨਾਲ ਆਏ ਵੇ ਆ, ਇਹ ਆਏ ਆਏ।
ਬਹੁਤ।
ਓ ਬਾਈ ਤਾਰਿਆਂ ਦੀ ਲੋਏ ਲੋਏ ਤੁਰਦੇ ਮਟਕ ਨਾਲ ਜਾਂਦੇ ਦਸ਼ਮੇਸ਼ ਜੀ ਦੇ ਲਾਲ। ਪਤੀ ਦਿੱਤਾ ਪੁੱਤ ਗਿਆ, ਪੁੱਤਰੇ ਵੀ ਤੋਰ ਦਿੱਤੇ। ਕੀਤੀ ਮਾਤਾ ਗੁਜਰੀ ਕਮਾਲ ਹਾਏ, ਕੀਤੀ ਮਾਤਾ ਗੁਜਰੀ ਕਮਾਲ। ਪੱਟਦੇ ਸੀ ਪੈਰ ਜਦੋਂ ਧਰਤੀ ਵੀ ਸੋਚਦੀ ਸੀ, ਚੁੰਮੀ ਜਾਵਾਂ ਪੈਰਾਂ ਦੀਆਂ ਤਲੀਆਂ ਨੂੰ ਲੋਚਦੀ ਸੀ, ਚੁੰਮੀ ਜਾਵਾਂ ਪੈਰਾਂ ਦੀਆਂ ਤਲੀਆਂ ਨੂੰ ਲੋਚਦੀ ਸੀ। ਅੰਬਰਾਂ ਤੋਂ ਟੁੱਟ ਟੁੱਟ ਤਾਰੇ ਪੈਂਦੇ ਧਰਤੀ ਤੇ, ਰੋਸ਼ਨੀ ਸੀ ਜਾਂਦੀ ਨਾਲੋਂ ਨਾਲ।
ਵਾਹ।
ਪਤੀ ਦਿੱਤਾ ਪੁੱਤ ਗਿਆ, ਪੁੱਤਰੇ ਵੀ ਤੋਰ ਦਿੱਤੇ। ਕੀਤੀ ਮਾਤਾ ਗੁਜਰੀ ਕਮਾਲ ਹਾਏ, ਕੀਤੀ ਮਾਤਾ ਗੁਜਰੀ ਕਮਾਲ। ਛਾਵੇਂ ਛਾਵੇਂ ਤਾਰਿਆਂ ਦੀ, ਅਦਲੀ ਵਿਚਾਰਿਆਂ ਦੀ, ਮਹਾਲ ਵੀ ਜਲਾਦਾਂ ਅੱਗੇ ਜਾਂਦੀ ਡੋਲੀ ਪਿਆਰਿਆਂ ਦੇ। ਮਹਾਲ ਵੀ ਜਲਾਦਾਂ ਅੱਗੇ ਜਾਂਦੀ ਡੋਲੀ ਪਿਆਰਿਆਂ ਦੀ। ਪਹੁੰਚ ਗਏ ਕਚਹਿਰੀ ਬੱਚੇ, ਦਾਦੀ ਮਾਤਾ ਵੇਖਦੀ ਸੀ, ਫੁੱਲਾਂ ਵਾਂਗੂ ਟਹਿਕਦੇ ਸੀ ਬਾਲ। ਪਤੀ ਦਿੱਤਾ ਪੁੱਤ ਗਿਆ, ਪੁੱਤਰੇ ਵੀ ਤੋਰ ਦਿੱਤੇ। ਕੀਤੀ ਮਾਤਾ ਗੁਜਰੀ ਕਮਾਲ ਹਾਏ, ਕੀਤੀ ਮਾਤਾ ਗੁਜਰੀ ਕਮਾਲ।
ਕਰ ਜਾ।